ਅੱਜ ਅੰਤਰਰਾਸ਼ਟਰੀ ਪਰਿਵਾਰ ਦਿਵਸ ਹੈ। ਪਰਿਵਾਰ ਦਾ ਭਾਵ ਪਿਆਰ, ਸ਼ਿਸ਼ਟਾਚਾਰ ਤੇ ਸਤਿਕਾਰ ਹੈ, ਆਪਸ ਵਿੱਚ, ਇੱਕ ਦੂਜੇ ਨਾਲ ਤੇ ਇੱਕ ਦੂਜੇ ਦਾ। ਘਰ ਦੀ ਬੁਨਿਆਦ ਹੁੰਦਾ ਹੈ ਪਰਿਵਾਰ। ਮਕਾਨ ਬਹੁਤ ਹੁੰਦੇ ਨੇ, ਪਰ ਮਕਾਨਾਂ ਨੂੰ ਘਰ ਪਰਿਵਾਰ ਦਾ ਪਿਆਰ ਬਣਾਉਂਦਾ ਹੈ। ਤੇ ਹਾਂ, ਪਰਿਵਾਰ ਨੂੰ ਪਰਿਵਾਰਕ ਪਰੰਪਰਾਵਾਂ ਸਿਰਜਣ ਦੀ ਲੋੜ ਪੈਂਦੀ ਹੈ, ਤਿਆਗ ਦੀ। ਤਿਆਗ ਵਿੱਚੋਂ ਹੋਰ ਪਿਆਰ ਉਪਜਦਾ ਹੈ। ਉਂਝ ਪਿਆਰ ਬਾਝੋਂ ਹੋਰ ਲੋੜੀਂਦਾ ਵੀ ਕੀ ਹੈ? ਤੇ ਆਓ ਪਿਆਰ ਦੀ ਗੰਗਾ ਵਹਾਈਏ, ਉਸ ਵਿੱਚ ਸਦੀਵੀ ਇਸ਼ਨਾਨ ਕਰੀਏ ਤੇ ਫਿਰ ਹੋਕਾ ਦੇ ਕੇ ਕਹੀਏ, ਮੈਂ ਤਾਂ ਸਿਰਫ ਤੇ ਸਿਰਫ ਪਿਆਰ ਦਾ ਵਣਜਾਰਾ ਹਾਂ। ਮੁਹੱਬਤ ਮੇਰਾ ਵਪਾਰ ਹੈ ਤੇ ਸਦਾ ਮੋਹ ਦੀ ਵਸਤ ਵੇਚਦਾ ਹਾਂ, ਉਹ ਵੀ ਬਿਨਾਂ ਕਿਸੇ ਕੀਮਤ ਦੇ। ਮੋਹ ਵੰਡਾਂਗੇ ਤਾਂ ਇਹ ਕੁਦਰਤੀ ਹੀ ਹੈ ਕਿ ਮੋਹ ਹੀ ਮਿਲੇਗਾ। ਤੇ ਫਿਰ ਮਜ਼ਬੂਤ ਕਰੀਏ ਮੋਹ ਦੀਆਂ ਤੰਦਾਂ। ਸਾਡੇ ਘਰ ਦੇ ਮੈਂਬਰ ਸਾਡਾ ਪਰਿਵਾਰ ਹਨ, ਸਾਡੇ ਭੈਣ ਭਰਾ ਸਾਡਾ ਪਰਿਵਾਰ ਹਨ, ਸਾਡੀ ਸੰਸਥਾ ਸਾਡਾ ਪਰਿਵਾਰ ਹੈ, ਸਾਡਾ ਸ਼ਹਿਰ, ਰਾਜ, ਦੇਸ਼ ਸਾਡਾ ਪਰਿਵਾਰ ਹੈ, ਸਾਰਾ ਵਿਸ਼ਵ ਸਾਡਾ ਪਰਿਵਾਰ ਹੈ, ਸਾਰੀ ਕਾਇਨਾਤ ਹੀ ਸਾਡੀ ਪਰਿਵਾਰ ਹੈ। ਵਾਹ! ਪਰਿਵਾਰ ਦੀ ਇਹ ਧਾਰਨਾ ਤੁਹਾਨੂੰ ਮਹਿਕਾਂ ਵੰਡਦੀ ਤੇ ਖੁਸ਼ਬੋਈਆਂ ਦਿੰਦੀ ਪ੍ਰਤੀਤ ਨਹੀਂ ਹੁੰਦੀ? ਇਹਨਾਂ ਖੁਸ਼ਬੂਆਂ ਵਿੱਚ ਆਪਣੇ ਪਿਆਰ ਦਾ ਇਤਰ ਛਿੜਕ ਕੇ ਇਹਨਾਂ ਸੁਗੰਧੀਆਂ ਨੂੰ ਹੋਰ ਸਵਾਦਲਾ ਬਣਾਈਏ। ਪਿਆਰ ਕਰੀਏ, ਪਿਆਰ ਨਾਲ ਰਹੀਏ, ਪਿਆਰ ਵੰਡੀਏ ਤੇ ਫਿਰ ਦੇਖੀਏ ਪਿਆਰ ਦਾ ਜਾਦੂ। ਵਾਹ ਵਾਹ, ਕਿੰਨਾ ਸੋਹਣਾ ਸੰਸਾਰ ਹੈ। ਤੁਹਾਨੂੰ ਸਭ ਨੂੰ ਪਰਿਵਾਰ ਦਿਵਸ ਮੁਬਾਰਕ। ਅੱਜ ਰਲ ਕੇ ਆਪਣੇ ਪਰਿਵਾਰ ਨੂੰ ਕਲਾਵੇ ਵਿੱਚ ਲੈ ਕੇ ਇੱਕ ਫੋਟੋ ਲਾਹੋ ਤੇ ਸਾਂਝੀ ਕਰੋ ਸਭ ਨਾਲ, ਤਾਂ ਜੋ ਸਾਰੇ ਪਾਸੇ ਪਰਿਵਾਰਾਂ ਦੇ ਪਿਆਰ ਦਾ ਸਾਰਥਿਕ ਸੰਦੇਸ਼ ਪਹੁੰਚੇ। ਵਾਹਿਗੁਰੂ ਸਾਰੇ ਪਰਿਵਾਰਾਂ ਤੇ ਮਿਹਰ ਬਣਾ ਕੇ ਰੱਖੀਏ। ਆਓ ਮਕਾਨਾਂ ਨੂੰ ਘਰ ਬਣਾਈਏ ਤੇ ਘਰਾਂ ਦੇ ਵਿੱਚ ਪਰਿਵਾਰ ਦੇ ਪਿਆਰ ਦੀਆਂ ਸੁਗੰਧੀਆਂ ਫੈਲਾਈਏ, ਖੁਸ਼ਬੂਆਂ ਫੈਲਾਈਏ। ਪਿਆਰ ਤੋਂ ਉੱਤੇ ਹੋਰ ਕੁਝ ਵੀ ਨਹੀਂ, ਜੇ ਪਿਆਰ ਹੈ ਤਾਂ ਸੰਸਾਰ ਹੈ। ਬਹੁਤ ਬਹੁਤ ਧੰਨਵਾਦ।